ਸਤਿ ਸ਼੍ਰੀ ਅਕਾਲ ਜੀ ਆਵਾਜ਼ ਆਪ ਸੁਣਦੇ ਹਾਂ ਗਿਆਨੀ ਸੋਹਣ ਸਿੰਘ ਸ਼ੀਤਲ ਜੀ ਦਾ ਨਾਵਲ ਮਹਾਰਾਣੀ ਜਿੰਦਾ ਭਾਗ ਪੰਜਵਾਂ ਸਿੱਖ ਰਾਜ ਵਿੱਚ ਤਿੰਨ ਹੋ ਗਏ ਡੋਗਰਿਆਂ ਦਾ ਸੰਧਾ ਵਾਲਿਆਂ ਦਾ ਤੇ ਮਹਾਰਾਜਾ ਸ਼ੇਰ ਸਿੰਘ ਦਾ ਜਿੰਦਾ ਦਾ ਆਪਣਾ ਕੋਈ ਨਹੀਂ ਸੀ ਉਹ ਜਿੱਤਣ ਵਾਲੇ ਦੇ ਰਹਿਮ ਤੇ ਸੀ ਹਾਂ ਦੇ ਲੋਹੋ ਸੰਧਾ ਵਾਲੀਆਂ ਦੀ ਜਿੱਤ ਚਾਹੁੰਦੀ ਸੀ ਸਮਾ ਆ ਗਿਆ ਡੋਗ ਰਿਆਂ ਤੇ ਸੰਧਾ ਵਾਲੀਆਂ ਦੀਆਂ ਸਾਂਝੀਆਂ ਮਿਲਨੀਆਂ ਦਾ ਇਸ ਦਾ ਪ੍ਰਬੰਧ ਪਹਿਲੀ ਵਾਰ ਜਿੰਦਾ ਨੇ ਕੀਤਾ ਦੋਵੇਂ ਤਰ੍ਹਾਂ ਜਿੰਦਾ ਦੇ ਮਹਿਲ ਅੰਦਰ ਉਹਦੀ ਮੌਜੂਦਗੀ ਵਿੱਚ ਮਿਲੀਆਂ ਇਹ ਮੁਲਾਕਾਤ ਐਵੇਂ ਰਸਮੀ ਸੀ ਸਿਰਫ ਦੁਹਾਂ ਦਾ ਚਾਕੂ ਖੋਲਣ ਵਾਸਤੇ ਉਸ ਤੋਂ ਵਿੱਚੋਂ ਗੁਪਤ ਮੁਲਾਕਾਤਾਂ ਸ਼ੁਰੂ ਹੋ ਗਈਆਂ ਦੋਵੇਂ ਤੜੇ ਹੀ ਇੱਕ ਦੂਜੇ ਨੂੰ ਆਪਣੇ ਮਨੋਰਥ ਵਾਸਤੇ ਵਰਤਣਾ ਚਾਹੁੰਦੇ ਸਨ ਨੀਤੀਵਾਨ ਕਦੇ ਵੀ ਨਾ ਦੂਸਰੇ ਦਾ ਦੁਸ਼ਮਣ ਹੁੰਦਾ ਹੈ ਨਾ ਮਿੱਤਰ ਉਹ ਆਪਣੇ ਮਨੋਰਥ ਨਾਲ ਬੱਧਾ ਹੁੰਦਾ ਹੈ ਉਹਦੇ ਲਾਭ ਪੂਰੇ ਹੁੰਦੇ ਹੋਣ ਤਾਂ ਉਹ ਵੈਰੀ ਨੂੰ ਮਿੱਤਰ ਬਣਾ ਲੈਂਦਾ ਹੈ ਤੇ ਜਿੱਥੇ ਉਹਦੇ ਲਾਭ ਟਕਰੌਂਦੇ ਹੋਣ ਉਹ ਮਿੰਟਾਂ ਵਿੱਚ ਮਿੱਤਰ ਦਾ ਦੁਸ਼ਮਣ ਬਣ ਜਾਂਦਾ ਹੈ ਤਾਂ ਹੀ ਸਿਆਣੇ ਆਂਦੇ ਹਨ ਨੀਤੀਵਾਨ ਦੀ ਮਿੱਤਰਤਾ ਤੇ ਭਰੋਸਾ ਨਹੀਂ ਕਰਨਾ ਚਾਹੀਦਾ ਇੱਕ ਦਿਨ ਲੈਣਾ ਸਿੰਘ ਤੇ ਧਿਆਨ ਸਿੰਘ ਦੋਵੇਂ ਹੀ ਗੱਲਾਂ ਕਰ ਰਹੇ ਸਨ ਯਾ ਧਿਆਨ ਸਿੰਘ ਨੇ ਸਵਾਲ ਕੀਤਾ ਕਿ ਤੁਸੀਂ ਮਹਾਰਾਜਾ ਸ਼ੇਰ ਸਿੰਘ ਦੀ ਦੋਸਤੀ ਤੇ ਭਰੋਸਾ ਕਰਦੇ ਹੋ ਪੂਰਾ ਭਰੋਸਾ ਤਾਂ ਨਹੀਂ ਪਰ بے ਬਰੋਸਗੀ ਦਾ ਵੀ ਕੋਈ ਨਿਗਰ ਕਰਨ ਨਜ਼ਰ ਨਹੀਂ ਆਉਂਦਾ ਲੈਣਾ ਸਿੰਘ ਨੇ ਨੀਤੀਵਾਣਾ ਵਾਲੀ ਬੋਲੀ ਵਿੱਚ ਉੱਤਰ ਦਿੱਤਾ ਉਹਦੀ ਇੱਛਾ ਇਹ ਪ੍ਰਗਟ ਕਰਨ ਦੀ ਸੀ ਕਿ ਸ਼ੇਰ ਸਿੰਘ ਉਹਨਾਂ ਦਾ ਵਦੇਰੇ ਦੁਸ਼ਮਣ ਨਹੀਂ ਸਗੋ ਧਿਆਨ ਸਿੰਘ ਦਾ ਵੈਰੀ ਹੋਣ ਕਰਕੇ ਹੀ ਸੰਧਾ ਵਾਲੀਏ ਸ਼ੇਰ ਸਿੰਘ ਦਾ ਵਿਰੋਧ ਕਰਨਾ ਚਾਹੁੰਦੇ ਹਨ ਨਿਗਰ ਕਾਰਨ ਸੁਣੋ ਸਿੱਖ ਰਾਜ ਨੂੰ ਵੱਡਾ ਪੈ ਹੈ ਅੰਗਰੇਜ਼ਾਂ ਦਾ ਜਦ ਵੀ ਸਾਡਾ ਰਾਜ ਤਬਾਹ ਹੋਇਆ ਅੰਗਰੇਜ਼ਾਂ ਹੱਥੋਂ ਹੋਵੇਗਾ ਸਰਦਾਰ ਅਜੀਤ ਸਿੰਘ ਚੌਖਾ ਜੇਨ ਅੰਗਰੇਜ਼ੀ ਇਲਾਕੇ ਵਿੱਚ ਰਹਿ ਕੇ ਆਏ ਨੇ ਸਰਦਾਰ ਅਤਰ ਸਿੰਘ ਅਜੇ ਵੀ ਅੰਗਰੇਜ਼ਾਂ ਕੋਲ ਹੀ ਹੈ ਮਹਾਰਾਜਾ ਸ਼ੇਰ ਸਿੰਘ ਨੂੰ ਪੂਰਾ ਸ਼ੱਕ ਹੈ ਕਿ ਤੁਹਾਡਾ ਅੰਗਰੇਜ਼ਾਂ ਨਾਲ ਕੋਈ ਗੁਪਤ ਸਮਝੌਤਾ ਹੈ ਇੱਕ ਦਿਨ ਉਹਨਾਂ ਇਥੋਂ ਦਾ ਕਿਹਾ ਕਿ ਸੰਧਾਵਾਲੀਏ ਮੇਰਾ ਰਾਜ ਤਬਾਹ ਕਰਕੇ ਅੰਗਰੇਜ਼ਾਂ ਦੇ ਮਾਤ ਹਿਤ ਦਲੇਪ ਸਿੰਘ ਨੂੰ ਨਾਮ ਤਰੀਕ ਬਾਦਸ਼ਾਹ ਬਣਾ ਕੇ ਆਪ ਵਜ਼ੀਰ ਬੜਨਾ ਚਾਹੁੰਦੇ ਨੇ ਉਹਨਾਂ ਇਹ ਵੀ ਕਿਹਾ ਕਿ ਅੰਗਰੇਜ਼ਾਂ ਵੱਲੋਂ ਫੌਜੀ ਮਦਦ ਦੇ ਬਦਲੇ ਤੁਸੀਂ ਸਤਲੁਜ ਪਾਰ ਦੇ ਇਲਾਕੇ ਉਹਨਾਂ ਨੂੰ ਦੇਣੇ ਮੰਨ ਲਏ ਨੇ ਉਨ੍ਹਾਂ ਦੇ ਖਿਆਲ ਵਿੱਚ ਤੁਹਾਡਾ ਸਤਲੁਜੋਂ ਪਾਰ ਰਹਿਣਾ ਬਧੇਰੇ ਖਤਰਨਾਕ ਸੀ ਸੋ ਤੁਹਾਨੂੰ ਵਿਸਾਉਣ ਵਾਸਤੇ ਮਹਾਰਾਜ ਨੇ ਪੁਰਾਣੇ ਔਦੇ ਦੇ ਦਿੱਤੇ ਨੇ ਹੁਣ ਤੁਸੀਂ ਉਨ੍ਹਾਂ ਦੇ ਰਾਜ ਵਿੱਚ ਹੋ ਉਹ ਕਿਸੇ ਗੁਪਤ ਤੰਗ ਨਾਲ ਤੁਹਾਨੂੰ ਮਰਵਾ ਦੇਣਗੇ ਕਿਉਂਕਿ ਵਿਸ਼ਵਾਸ ਘਾਤ ਹੀ ਉਨ੍ਹਾਂ ਦੀ ਮੁੱਖ ਨੀਤੀ ਹੈ ਸਰਦਾਰ ਜਵਾਲਾ ਸਿੰਘ ਨੂੰ ਐਸੀ ਨੀਤੀ ਨਾਲ ਮਰਵਾਇਆ ਵਿਚਾਰੇ ਚੰਦਕੌਰ ਐਸੀ ਨੀਤੀ ਦਾ ਸ਼ਿਕਾਰ ਹੋਈ ਪਹਿਲਾਂ ਉਹਨਾਂ ਨਾਲ ਪੁਨਰ ਵਿਆਹ ਦਾ ਲਾਰਾ ਲਾਇਆ ਫਿਰ ਗੱਲੀਆਂ ਫਿਰ ਗੋਲੀਆਂ ਹੱਥੋਂ ਮਰਵਾ ਦਿੱਤਾ ਹੁਣ ਉਹਨਾਂ ਦੀ ਦਇਆ ਦ੍ਰਿਸ਼ਟੀ ਤੁਹਾਡੇ ਉੱਤੇ ਹੈ ਆਪ ਬੁੱਧਵਾਨ ਹੋ ਸੋਚ ਲਵੋ ਧਿਆਨ ਸਿੰਘ ਨੇ ਬੜੇ ਅਸਰ ਪਾਉ ਟੰਗ ਨਾਲ ਕਿਹਾ ਇਹ ਸਾਰੀਆਂ ਗੱਲਾਂ ਠੀਕ ਮੰਨ ਵੀ ਲਈਏ ਤੇ ਤੁਹਾਡੀ ਸਲਾਹ ਅਨੁਸਾਰ ਅਸੀਂ ਮਹਾਰਾਜੇ ਨੂੰ ਕਤਲ ਕਰ ਦਈਏ ਤਾਂ ਸਾਨੂੰ ਰਾਜਸੀ ਲਾਭ ਕੀ ਪੁੱਜੇਗਾ ਲੈਣਾ ਸਿੰਘ ਨੇ ਸਭ ਗੱਲਾਂ ਦਾ ਫੈਸਲਾ ਕਰਨ ਦੇ ਇਰਾਦੇ ਨਾਲ ਕਿਹਾ ਲਾਭ ਤਾਂ ਸਪਸ਼ਟ ਹੈ ਸਾਨੂੰ ਇਸ ਵੇਲੇ ਨਾਮ ਤ੍ਰੀਗ ਮਹਾਰਾਜਾ ਚਾਹੀਦਾ ਹੈ ਜੋ ਸమూਲ ਚੋਂ ਸਾਡੇ ਰਹਿਮ ਤੇ ਹੋਵੇ ਪਰ ਲੋਕਾਂ ਨੂੰ ਉਸ ਨਾਲ ਹਮਦਰਦੀ ਜ਼ਰੂਰ ਹੋਵੇ ਅਜਿਹਾ ਯੋਗ ਸ਼ਹਿਜਾਦਾ ਦਲੀਪ ਸਿੰਘ ਹੀ ਹੈ ਸੋ ਦਲੀਪ ਸਿੰਘ ਨੂੰ ਤਖਤ ਤੇ ਬਿਠਾ ਦਿੱਤਾ ਜਾਵੇ ਤੇ ਵਜ਼ਾਰਤ ਤੁਸੀਂ ਸੰਭਾਲ ਲਵੋ ਅਤੇ ਤੁਸੀਂ ਸਾਡੇ ਵਾਸਤੇ ਜੰਮੂ ਕਸ਼ਮੀਰ ਦਾ ਇਲਾਕਾ ਕਾਫੀ ਹੈ ਸਾਨੂੰ ਤੁਸੀਂ ਉਥੋਂ ਦੇ ਨੇਮ ਖੁਦ ਮੁਖਤਿਆਰ ਹਾਕਮ ਮੰਨ ਲੈਣਾ ਲਾਹੌਰ ਦਰਬਾਰ ਨੂੰ ਅਸੀਂ ਨਜ਼ਰਾਨਾ ਤਾਰਦੇ ਰੱਖਾਂਗੇ ਇਸ ਦਾ ਅਰਥ ਹੋਇਆ ਕਿ ਪੰਜਾਬ ਦਾ ਮੈਦਾਨੀ ਇਲਾਕਾ ਸਾਡੇ ਕਬਜ਼ੇ ਰਿਹਾ ਤੇ ਪਹਾੜੀ ਤੁਹਾਡੇ ਸਰਦਾਰ ਸਾਹਿਬ ਦੁਨੀਆ ਵਿੱਚ ਸਦਾ ਕੁਝ ਲਵੋ ਕੁਝ ਦੇਹੋ ਦੀ ਨੀਤੀ ਹੀ ਸਫਲ ਹੋ ਸਕਦੀ ਹੈ ਇਕੱਲਾ ਤਾਂ ਕੋਈ ਸਭ ਕੁਝ ਪ੍ਰਾਪਤ ਨਹੀਂ ਕਰ ਸਕਦਾ ਪਰ ਸਾਡੇ ਸਿਰ ਤੇ ਤਾਂ ਦਲੀਪ ਸਿੰਘ ਮਹਾਰਾਜਾ ਹੋਵੇਗਾ ਨਾ ਦਲੀਪ ਸਿੰਘ ਨੂੰ ਤਾਂ ਅਸੀਂ ਵੀ ਆਪਣਾ ਮਹਾਰਾਜਾ ਮੰਨਾਂਗੇ ਅਸੀਂ ਲਾਹੌਰ ਦਰਬਾਰ ਨੂੰ ਹਰ ਸਾਲ ਨਜ਼ਰਾਨਾ ਵੀ ਤਾਰਾਂਗੇ ਤੇ ਖਾਰਜ਼ਾ ਨੀਤੀ ਵੀ ਲਾਹੌਰ ਦਰਬਾਰ ਦੇ ਹੀ ਮਾਤ ਹਿੱਤ ਹੋਵੇਗੀ ਇਸੇ ਟੰਗ ਨਾਲ ਜੰਮੂ ਕਸ਼ਮੀਰ ਲਾਹੌਰ ਰਾਜ ਦਾ ਹਿੱਸਾ ਹੀ ਰਹੇਗਾ ਬੜੀ ਲੰਮੀ ਬਹਿਸੇ ਬਾਅਦ ਦੋਹਾਂ ਧੜਿਆਂ ਵਿੱਚ ਫੈਸਲਾ ਹੋ ਗਿਆ ਮਹਾਰਾਜਾ ਸ਼ੇਰ ਸਿੰਘ ਦੇ ਕਤਲ ਕਰਨ ਦੀ ਜ਼ਿੰਮੇਵਾਰੀ ਸੰਧਾਵਾਲੀਆਂ ਨੇ ਆਪਣੇ ਸਿਰ ਲੈ ਲਈ ਮਹਾਰਾਜਾ ਸ਼ੇਰ ਸਿੰਘ ਉਸ ਸਮੇਂ ਮੁਕੇਰੀਆਂ ਦੇ ਇਲਾਕੇ ਵਿੱਚ ਸ਼ਿਕਾਰ ਕੀੜ ਰਿਹਾ ਸੀ ਇੱਕ ਦਿਨ ਅਚਨ ਚੇਥੀ ਸਰਦਾਰ ਅਜੀਤ ਸਿੰਘ ਤੇ ਸਰਦਾਰ ਲੈਣਾ ਸਿੰਘ ਜਾ ਹਾਜ਼ਰ ਹੋਏ ਮਹਾਰਾਜਾ ਸ਼ੇਰ ਸਿੰਘ ਨੇ ਦੋਹਾਂ ਦਾ ਬੜਾ ਨਿੱਘਾ ਸਵਾਗਤ ਕੀਤਾ ਰਸਮੀ ਮੁਲਾਕਾਤ ਪਿੱਛੋਂ ਮਹਾਰਾਜੇ ਨੇ ਆਉਣ ਦਾ ਕਾਰਨ ਪੁੱਛਿਆ ਸੁਣਾਓ ਚਾਚਾ ਜੀ ਕਿਵੇਂ ਦਰਸ਼ਨ ਦਿੱਤੇ ਨੇ ਲੈਣਾ ਸਿੰਘ ਜਦੋਂ ਸ਼ੇਰ ਸਿੰਘ ਦਾ ਚਾਚਾ ਲੱਗਦਾ ਸੀ ਮਹਾਰਾਜ ਸਾਹਿਬ ਸਿੱਧੀ ਗੱਲ ਕਿਉਂ ਨਾ ਕਰੀਏ ਤੁਹਾਡੇ ਵਜ਼ੀਰ ਰਾਜਾ ਧਿਆਨ ਸਿੰਘ ਦੇ ਭੇਜੇ ਹੋਏ ਆਏ ਆ ਤੁਹਾਨੂੰ ਕਤਲ ਕਰਨ ਵਾਸਤੇ ਲੈਣਾ ਸਿੰਘ ਨੇ ਬੜੇ ਸਪਸ਼ਟ ਸ਼ਬਦਾਂ ਵਿੱਚ ਡਰਾਮਈ ਢਾਂਗ ਨਾਲ ਕਿਹਾ ਚਾਚਾ ਜੀ ਜਿਹੋ ਜਿਹਾ ਪਿਤਾ ਹੁੰਦਾ ਏ ਉਹੋ ਜਿਹਾ ਪਿਤਾ ਦਾ ਭਰਾ ਜੇ ਤੁਹਾਡੇ ਹੱਥੋਂ ਮੇਰੀ ਮੌਤ ਲਿਖੀ ਹੈ ਤਾਂ ਮੈਨੂੰ ਹੋਰ ਕੀ ਚਾਹੀਦਾ ਏ ਆ ਲਓ ਮੇਰੀ ਤਲਵਾਰ ਤੇ ਮੇਰਾ ਸਿਰ ਉਤਾਰ ਲਵੋ ਸ਼ੇਰ ਸਿੰਘ ਨੇ ਬੜੇ ਧੀਰਜ ਨਾਲ ਕਿਹਾ ਮਹਾਰਾਜ ਜੇ ਅਸਾਂ ਤੁਹਾਨੂੰ ਸੱਚਮੁੱਚ ਕਤਲ ਕਰਨਾ ਹੁੰਦਾ ਤਾਂ ਮੋਹੋਂ ਆਖਣ ਦੀ ਕੀ ਲੋੜ ਸੀ ਤੁਸੀਂ ਸਾਡਾ ਆਪਣਾ ਲਹੂ ਤੇ ਮਾਸ ਹੋ ਸਾਡੇ ਹੱਥੋਂ ਇਹ ਪਾਪ ਕਿਵੇਂ ਹੋ ਸਕਦਾ ਏ ਅਸੀਂ ਤਾਂ ਇਸ ਵਾਸਤੇ 1000 ਅਸੀਂ ਤਾਂ ਇਸ ਵਾਸਤੇ ਹਾਜ਼ਰ ਹੋਏ ਹਾਂ ਕਿ ਰਾਜਾ ਧਿਆਨ ਸਿੰਘ ਬਾਰੇ ਆਪ ਜੀ ਨੂੰ ਕੋਈ ਸ਼ੱਕ ਨਾ ਰਹਿ ਜਾਵੇ ਅੱਜ ਉਹਨੇ ਸਾਨੂੰ ਕੱਲਿਆ ਏ ਅਸਾਂ ਆਪ ਜੀ ਨੂੰ ਲਾਧ ਕਰ ਦਿੱਤਾ ਏ ਤੇ ਉਹਦੇ ਕੋਲ ਜਾ ਕੇ ਕੋਈ ਬਹਾਨਾ ਲਾ ਦੇਾਂਗੇ ਇਹ ਸਾਡਾ ਦਾ ਨਹੀਂ ਲੱਗਾ ਪਰ ਕੱਲ ਕੋਲੋਤਰ ਨੂੰ ਜੇ ਉਹਦਾ ਭੇਜਿਆ ਕੋਈ ਹੋਰ ਆ ਗਿਆ ਤਾਂ ਫਿਰ ਲੈਣਾ ਸਿੰਘ ਨੇ ਪ੍ਰਸ਼ੰਸਾ ਸੂਚਕ ਨਜ਼ਰ ਨਾਲ ਤੱਕਦਿਆਂ ਕਿਹਾ ਫਿਰ ਇਸ ਦਾ ਕੋਈ ਇਲਾਜ ਸ਼ੇਰ ਸਿੰਘ ਨੇ ਚਿੰਤਾ ਪ੍ਰਗਟ ਕੀਤੀ ਇੱਕੋ ਇਲਾਜ ਹੈ ਵੈਰੀ ਦੇ ਹੱਥੋਂ ਮਰਨ ਨਾਲੋਂ ਉਸ ਨੂੰ ਪਹਿਲਾਂ ਮਾਰ ਲੈਣਾ ਜਿਹੜਾ ਤੁਹਾਨੂੰ ਮਰਵਾਉਣਾ ਚਾਹੁੰਦਾ ਏ ਤੁਸੀਂ ਉਹਨੂੰ ਮਰਵਾ ਦਿਓ ਇਹ ਕੰਮ ਫਿਰ ਤੁਸੀਂ ਕਰੋ ਉਹਦੀ ਥਾਂ ਵਜ਼ੀਰ ਤੁਸੀਂ ਬਣੋਗੇ ਤੇ ਜ਼ਗੀਰਾਂ ਦੋਨੀਆਂ ਕਰ ਦਿੱਤੀਆਂ ਜਾਣਗੀਆਂ ਨਾਲੇ ਤੁਹਾਡੇ ਨਾਲ ਉਹ ਵਦੇਰੇ ਇਤਬਾਰ ਵਾਲਾ ਹੋਰ ਹੈ ਵੀ ਕੌਣ ਜਿਸ ਨੂੰ ਮੈਂ ਆਪਣਾ ਕਹਿ ਸਕਾਂ ਸ਼ੇਰ ਸਿੰਘ ਦੇ ਦਿਲ ਵਿੱਚ ਸੱਚਮੁੱਚ ਸੰਧਾ ਵਾਲਿਆਂ ਵਾਸਤੇ ਭਰੋਸਾ ਸੀ ਮਹਾਰਾਜ ਜੋ ਕੁਝ ਫਰਮਾਉਂਦੇ ਉਹਦਰ ਉਸਤੈ ਪਰ ਇਤਬਾਰ ਕਰਨਾ ਵੀ ਤਾਂ ਔਖਾ ਹੈ ਜਿਨ੍ਹਾਂ ਗੋਲੀਆਂ ਹੱਥੋਂ ਚੰਦਕੌਰ ਨੂੰ ਮਰਵਾਇਆ ਸੀ ਕਿਤੇ ਉਹਨਾਂ ਵਾਲਾ ਇਹ ਹੱਥ ਪਿੱਛੋਂ ਸਾਡੇ ਨਾਲ ਨਾ ਹੋਵੇ ਬਸ ਦਿਲ ਡਰਦਾ ਐਵੇਂ ਫੇਰੇ ਡਰ ਦੂਰ ਕਿਵੇਂ ਹੋਵੇ ਸ਼ੇਰ ਸਿੰਘ ਨੇ ਭਰੋਸਾ ਦਿਵਾਉਣ ਨੇ ਰਾਦੇ ਨਾਲ ਪੁੱਛਿਆ ਜੋ ਕੁਝ ਜਵਾਨੀ ਕਹਿੰਦੇ ਉਹ ਲਿਖ ਦਿਓ ਮਹਾਰਾਜਾ ਸ਼ੇਰ ਸਿੰਘ ਨੇ ਹੁਕਮ ਲਿਖ ਦਿੱਤਾ ਧਿਆਨ ਸਿੰਘ ਨੂੰ ਕਤਲ ਕਰ ਦਿਓ ਖੂਨ ਮਾਫ ਉਸ ਦੀ ਥਾਂ ਸਰਦਾਰ ਲੈਣਾ ਸਿੰਘ ਵਜ਼ੀਰ ਬਣਾ ਲਿਆ ਜਾਵੇਗਾ ਤੇ ਸੰਧਾ ਵਾਲੀਆਂ ਦੀਆਂ ਜ਼ਗੀਰਾਂ ਦੋਲੀਆਂ ਕਰ ਦਿੱਤੀਆਂ ਜਾਣਗੀਆਂ ਹੁਣ ਮਹਾਰਾਜ ਲੈਣਾ ਸਿੰਘ ਨੇ ਕਾਗਜ਼ ਸੰਭਾਲਦਿਆਂ ਕਿਹਾ 15 ਸਤੰਬਰ ਵਾਲੇ ਦਿਨ ਲਾਹੌਰ ਬੁਲਾ ਕੇ ਸਾਡੀਆਂ ਫੌਜਾਂ ਦੀ ਹਾਜ਼ਰੀ ਲਵੋ ਉਸ ਦਿਨ ਅਸੀਂ ਧਿਆਨ ਸਿੰਘ ਨੂੰ ਕਤਲ ਕਰ ਦੇਾਂਗੇ ਸਾਡੇ ਕੋਲ ਕੋਈ ਬਹਾਨਾ ਹੋਣਾ ਚਾਹੀਦਾ ਏ ਫੌਜ ਲੈ ਕੇ ਲਾਹੌਰ ਆਉਣ ਦਾ ਇਹ ਠੀਕ ਹੈ ਬਕਾਇਆ ਬਕਾਇਦਾ ਦਫਤਰੀ ਹੁਕਮ ਪੇਜ਼ ਤਾ ਜਾਏਗਾ ਇਸ ਗੋਨ ਨਾਲ ਮਹਾਰਾਜਾ ਸ਼ੇਰ ਸਿੰਘ ਸਹਿਮਤ ਹੋ ਗਿਆ ਇਸ ਜਿੱਤ ਉਤੇ ਸੰਧਾਵਾਲੀਏ ਸਰਦਾਰ ਬਹੁਤ ਖੁਸ਼ ਸਨ ਕਈ ਦਿਨ ਸੋਚਣ ਪਿੱਛੋਂ ਉਹਨਾਂ ਇਹ ਗੋਨ ਬੜਾਈ ਸੀ ਉਸ ਦਾ ਇੱਕ ਹਿੱਸਾ ਉਨ੍ਹਾਂ ਦੀ ਮਰਜ਼ੀ ਮੁਤਾਬਕ ਪੂਰਾ ਹੋ ਗਿਆ ਸੀ ਅਗਲੇ ਦਿਨ ਉਹ ਲਾਹੌਰ ਆ ਪੁੱਜੇ ਰਾਜਾ ਧਿਆਨ ਸਿੰਘ ਆਪਣੇ ਥਾਂ ਸ਼ੇਰ ਸਿੰਘ ਦੇ ਕਤਲ ਦੀ ਖਬਰ ਉਡੀਕ ਰਿਹਾ ਸੀ ਸੰਦਾ ਵਾਲਿਆਂ ਨੂੰ ਖਾਲੀ ਮੁੜੇ ਵੇਖ ਕੇ ਉਹ ਕੁਝ ਹੈਰਾਨ ਹੋ ਗਿਆ ਅਸਲੀ ਪੇਤ ਜਾਣਨ ਵਾਸਤੇ ਉਹ ਦੋਹਾਂ ਨੂੰ ਵੱਖਰੇ ਕਮਰੇ ਵਿੱਚ ਲੈ ਗਿਆ ਤਿੰਨੇ ਛਾਤਰ ਨਵੇਕਲੇ ਮਠਵਲ ਬੋਲੇ ਮਿਲ ਬੈਠੇ ਦਾ ਸਰਦਾਰ ਲੈਣਾ ਸਿੰਘ ਨੇ ਸ਼ੇਰ ਸਿੰਘ ਦਾ ਲਿਖਿਆ ਹੁਕਮ ਧਿਆਨ ਸਿੰਘ ਦੇ ਸਾਹਮਣੇ ਤਰ ਦਿੱਤਾ ਆਪਣੇ ਕਤਲ ਦਾ ਹੁਕਮ ਪੜ ਕੇ ਧਿਆਨ ਸਿੰਘ ਦਾ ਰੰਗ ਉਡ ਗਿਆ ਉਹ ਘਬਰਾ ਕੇ ਲੈਣਾ ਸਿੰਘ ਦੇ ਪੈਰਾਂ ਤੇ ਡਿੱਗ ਪਿਆ ਗੁਰੂ ਨਾਨਕ ਦੇ ਨਾਂ ਤੇ ਵਾਸਤਾ ਜੀ ਧਿਆਨ ਸਿੰਘ ਨੂੰ ਤਰਲਾ ਲਿਆ ਜਿਵੇਂ ਜਾਣਦੇ ਹੋ ਮੇਰੀ ਜਾਨ ਬਖਸ਼ ਦਿਓ ਜੰਮੂ ਛੱਡਿਆ ਮੈਂ ਪੰਜਾਬ ਵਿੱਚੋਂ 1 ਇੰਚ ਥਾਂ ਨਹੀਂ ਮੰਗਦਾ ਮੈਂ ਪਰਦੇਸ ਚਲਾ ਜਾਵਾਂਗਾ ਮੈਂ ਮੰਗ ਕੇ ਗੁਜ਼ਾਰਾ ਕਰ ਲਵਾਂਗਾ ਪਰ ਮੇਰੀ ਜਾਨ ਬਖਸ਼ ਦਿਓ ਅੱਛਾ ਅਸੀਂ ਤਾਂ ਫਿਰ ਵੀ ਰਹਿਮ ਕਰ ਜਾਵਾਂਗੇ ਪਰ ਤੋ ਹੱਥੋਂ ਕਦੇ ਨੇਕੀ ਨਹੀਂ ਸਰੀ ਨਾਲੇ ਜੇ ਅਸੀਂ ਤੁਹਾਨੂੰ ਜਾਣ ਦਈਏ ਤਾਂ ਸਾਡੇ ਬਚਾ ਦਾ ਕਿਹੜਾ ਰਸਤਾ ਹੋਵੇਗਾ ਲੈਣਾ ਸਿੰਘ ਨੇ ਹੁਕਮ ਵਾਲਾ ਕਾਗਜ਼ ਸੰਭਾਲਦਿਆਂ ਕਿਹਾ ਸਰਦਾਰ ਲੈਣਾ ਸਿੰਘ ਜੀ ਧਿਆਨ ਸਿੰਘ ਨੇ ਆਪਣੇ ਆਪ ਦੇ ਕਾਬੂ ਪਾ ਕੇ ਕਿਹਾ ਮੌਤ ਟਲੇ ਵੇਖ ਕੇ ਮਸਾਂ ਉਹਦਾ ਦਿਲ ਟਿਕਾਣੇ ਹੋਇਆ ਮੈਂ ਤਾਂ ਸਦਾ ਹੀ ਤੁਹਾਡਾ ਦਾਸ ਹਾਂ ਤੁਹਾਡੀ ਇਸ ਨੇਕੀ ਨੂੰ ਤਾਂ ਮੇਰੀ ਔਲਾਦ ਵੀ ਨਹੀਂ ਭੁੱਲੇਗੀ ਹੁਣ ਸੋਚਣ ਵਾਲੀ ਗੱਲ ਹੈ ਕਿ ਸਾਂਝੇ ਦੁਸ਼ਮਣ ਤੋਂ ਕਿਵੇਂ ਬਚਿਆ ਜਾਵੇ ਮਹਾਰਾਜਾ ਸ਼ੇਰ ਸਿੰਘ ਨੇ ਨਾ ਤੁਹਾਨੂੰ ਛੱਡਣਾ ਏ ਨਾ ਮੈਨੂੰ ਪਰ ਅਸੀਂ ਇਕੱਲੇ ਕੀ ਕਰ ਸਕਦੇ ਹਾਂ ਲੈਣਾ ਸਿੰਘ ਨੇ ਮਜਬੂਰੀ ਪ੍ਰਗਟ ਕੀਤੀ ਤੁਸੀਂ ਇਕੱਲੇ ਕਿਉਂ ਹੋ ਮੈਂ ਤਨੂ ਮਨੋ ਤੁਹਾਡੇ ਨਾਲ ਜੋ ਹੁਕਮ ਦਿਓ ਮੈਂ ਕਰਨ ਨੂੰ ਤਿਆਰ ਆਂ ਧਿਆਨ ਸਿੰਘ ਨੇ ਛਾਤੀ ਠੋਕ ਕੇ ਕਿਹਾ ਉਹ ਮਹਾਰਾਜਾ ਏ ਤਾਂ ਤੁਸੀਂ ਵਜ਼ੀਰ ਕਾਨੂੰਨੀ ਤਾਕਤ ਤਾਂ ਸਾਰੀ ਤੁਹਾਡੀ ਏ ਤੁਸੀਂ ਸ਼ੇਰ ਸਿੰਘ ਦੇ ਕਤਲ ਦਾ ਹੁਕਮ ਲਿਖ ਦਿਓ ਪਿੱਛੋਂ ਅਸੀਂ ਨਾਦਾ ਗੋਲੀਆਂ ਵਾਂਗ ਰਗੜ ਦਈਏ ਫਿਰੇ ਕੰਮ ਸਭ ਅਸੀਂ ਕਰਦੇਾਂਗੇ ਤੇ ਸੰਭਾਲ ਤੁਸੀਂ ਲਿਓ ਪਰਵਾਹ ਨਹੀਂ ਲੋ ਮੈਂ ਸਭ ਕੁਝ ਲਿਖ ਦੇਣਾ ਧਿਆਨ ਸਿੰਘ ਨੇ ਲਿਖ ਦਿੱਤਾ ਸੰਧਾ ਵਾਲੀਏ ਮਹਾਰਾਜਾ ਸ਼ੇਰ ਸਿੰਘ ਨੂੰ ਕਤਲ ਕਰ ਦੇਣ ਖੂਨ ਮਾਫ ਦਲੀਪ ਸਿੰਘ ਨੂੰ ਤਖਤ ਤੇ ਬਿਠਾਇਆ ਜਾਵੇਗਾ ਤੇ ਮੇਰੇ ਥਾਂ ਲੈਣਾ ਸਿੰਘ ਵਜ਼ੀਰ ਬਣੇਗਾ ਸੰਧਾ ਵਾਲੀਆਂ ਦੀਆਂ ਜ਼ਗੀਰਾਂ ਦੂਨੀਆ ਕਰ ਦਿੱਤੀਆਂ ਜਾਣਗੀਆਂ ਉਸੇ 15 ਸਤੰਬਰ ਦਾ ਇਕਰਾਰ ਸੰਧਾ ਵਾਲੀਆਂ ਨੇ ਧਿਆਨ ਸਿੰਘ ਨਾਲ ਕੀਤਾ ਤੇ ਫੌਜਾਂ ਦੀ ਹਾਜ਼ਰੀ ਲੈਣ ਵਾਸਤੇ ਕਿਹਾ 15 ਸਤੰਬਰ 1843 ਈਸਵੀ ਦਾ ਨਿਪਾਗਾ ਦਿਨ ਆ ਪਹੁੰਚਾ ਬਾਗਵਾਨਪੁਰੇ ਦੇ ਪਿਛਲੇ ਪਾਸੇ ਖੁੱਲੇ ਮੈਦਾਨ ਵਿੱਚ ਮਹਾਰਾਜਾ ਸ਼ੇਰ ਸਿੰਘ ਦਾ ਕੈਂਪ ਲੱਗਾ ਹੋਇਆ ਸੀ ਥੋੜਾ ਹੀ ਦਿਨ ਚੜਿਆ ਸੀ ਜਾਂ ਸੰਧਾਵਲੀਏ ਆ ਪਹੁੰਚੇ ਉਹਨਾਂ ਆਪਣੀ ਫੌਜ ਦਾ ਇੱਕ ਦਸਤਾ ਤੋਪਾ ਕੋਲ ਖਲਾਹ ਕਰ ਦਿੱਤਾ ਮਹਾਰਾਜਾ ਸ਼ੇਰ ਸਿੰਘ ਆਪਣੇ ਖਾਸ ਦੰਬੋ ਵਿੱਚ ਬੈਠਾ ਸੀ ਅਜੀਤ ਸਿੰਘ ਤੇ ਲੈਣਾ ਸਿੰਘ ਰਵਾ ਰਵੀ ਤੰਬੂ ਵਿੱਚ ਦਾਖਲ ਹੋਏ ਰਿਵਾਜ ਅਨੁਸਾਰ ਲੈਣਾ ਸਿੰਘ ਨੇ ਮਹਾਰਾਜੇ ਅੱਗੇ ਨਜ਼ਰਾਨਾ ਧਰਿਆ ਅਜੀਤ ਸਿੰਘ ਨੇ ਅੱਗੇ ਵਧ ਕੇ ਕਿਹਾ ਮਹਾਰਾਜ ਆਪ ਜੀ ਦੀ ਪੇਟਾ ਵਾਸਤੇ ਇਹ ਬਲਾਈਤੀ ਬੰਦੂਕ ਹਾਜ਼ਰ ਹੈ ਉਹਨੇ ਨਾਲੀ ਸਿੱਧੀ ਕਰਕੇ ਅਗਾਹ ਵਧਾਈ ਮਹਾਰਾਜਾ ਸ਼ੇਰ ਸਿੰਘ ਸੰਧਾਵਾਲੀਆ ਤੇ ਪੂਰੀ ਤਰ੍ਹਾਂ ਵੇਸਿਆ ਹੋਇਆ ਸੀ ਉਹਨੇ ਬੰਦੂਕ ਫੜਨ ਵਾਸਤੇ ਸੱਜਾ ਹੱਥ ਅਗਾਹ ਵਧਾਇਆ ਉਹ ਬੰਦੂ ਕੋੜੇ ਵਾਲੀ ਸੀ ਅਜੀਤ ਸਿੰਘ ਨੇ ਪਿੱਛੋਂ ਹੀ ਕੋੜਾ ਦਬਾ ਦਿੱਤਾ ਗੋਲੀ ਮਹਾਰਾਜਾ ਸ਼ੇਰ ਸਿੰਘ ਦੇ ਸੱਜੇ ਪਾਸੇ ਵਿੱਚ ਲੱਗੀ ਸ਼ੇਰ ਸਿੰਘ ਕੁਰਸੀਓਂ ਥੱਲੇ ਉਲਰ ਪਿਆ ਸਰਦਾਰ ਬੁੱਧ ਸਿੰਘ ਮੈਰਾ ਮਹਾਰਾਜੇ ਦੇ ਪਿਛਲੇ ਪਾਸੇ ਖਲਾਚੌਰ ਕਰ ਰਿਹਾ ਸੀ ਉਹ ਤਲਵਾਰ ਤੋਕੇ ਅਜੀਤ ਸਿੰਘ ਵੱਲ ਵਧਿਆ ਪਰ ਕੋਲ ਖਲੇ ਸੰਧਾ ਵਾਲੀਆ ਦੇ ਇੱਕ ਸਿਪਾਹੀ ਨੇ ਉਹਦੀ ਛਾਤੀ ਵਿੱਚ ਸੰਗੀਨ ਖੂਬ ਦਿੱਤੇ ਬੁੱਧ ਸਿੰਘ ਤੇ ਮਹਾਰਾਜਾ ਸ਼ੇਰ ਸਿੰਘ ਦੇ ਸਿਰ ਲਾ ਲਏ ਗਏ 2 ਸਾਲ 7 ਮਹੀਨੇ ਤੇ 27 ਦਿਨ ਰਾਜ ਕਰਨ ਪਿੱਛੋਂ ਜਵਾਨ ਉਮਰੇ ਹੀ ਮਹਾਰਾਜਾ ਸ਼ੇਰ ਸਿੰਘ ਖਾਨਾ ਜੰਗੀ ਦਾ ਸ਼ਿਕਾਰ ਹੋ ਗਿਆ ਮਹਾਰਾਜਾ ਸ਼ੇਰ ਸਿੰਘ ਦਾ ਸਿਰ ਨੇਜੇ ਤੇ ਟੰਗੀ ਸੰਧਾਵਲੀਏ ਬਾਹਰ ਨਿਕਲੇ ਆਪਣੀ ਫੌਜ ਨੂੰ ਸੰਭਾਲ ਕੇ ਉਹ ਕਿਲੇ ਨੂੰ ਹੋ ਤੁਰੇ ਉਹ ਥੋੜੀ ਦੂਰ ਗਏ ਤਾਗੇ ਮਹਾਰਾਜਾ ਸ਼ੇਰ ਸਿੰਘ ਦਾ ਵੱਡਾ ਪੁੱਤਰ ਟਿੱਕਾ ਪ੍ਰਤਾਪ ਸਿੰਘ ਨਜ਼ਰੀ ਪੈ ਗਿਆ ਲੈਣਾ ਸਿੰਘ ਤਲਵਾਰ ਤੋਕੇ ਉਹਦੇ ਵੱਲ ਵਧਿਆ ਪ੍ਰਤਾਪ ਸਿੰਘ 8 ਕੋ ਸਾਲ ਦਾ ਬੜਾ ਖੂਬਸੂਰਤ ਬੱਚਾ ਸੀ ਉਹ ਲੈਣਾ ਸਿੰਘ ਦੇ ਪੈਰਾਂ ਤੇ ਟੈਪਿਆ ਪਰ ਪੱਥਰ ਦੇ ਲੈਣਾ ਸਿੰਘ ਨੇ ਉਸ ਮਾਸੂਮ ਉੱਤੇ ਵੀ ਰਹਿਮ ਨਾ ਕੀਤਾ ਤਲਵਾਰ ਨਾਲ ਉਸ ਦਾ ਸਿਰ ਲਾ ਕੇ ਉਹਨੇ ਨੇਜੇ ਤੇ ਟੰਗ ਲਿਆ ਮਹਾਰਾਣੀ ਚੰਦਕੌਰ ਤੇ ਬੀਬੀ ਨਾਨਕੀ ਦਾ ਬਦਲਾ ਲੈ ਲਿਆ ਦੇ ਨਾਰੇ ਲਾਉਂਦੇ ਸੰਧਾਵਲੀਏ ਕਿਲੇ ਕੋਲ ਜਾ ਪੁੱਜੇ ਕਿਲੇ ਦੇ ਬੂਹੇ ਅੱਗੇ ਰਾਜਾ ਧਿਆਨ ਸਿੰਘ ਮਿਲ ਪਿਆ ਲੈਣਾ ਸਿੰਘ ਨੇ ਉਹਦੇ ਨਾਲ ਹੱਥ ਮਿਲਾਉਂਦਿਆਂ ਕਿਹਾ ਰਾਜਾ ਸਾਹਿਬ ਅਸਾਂ ਆਪਣਾ ਕੰਮ ਪੂਕਤਾ ਦਿੱਤਾ ਏ ਹੁਣ ਚੱਲੋ ਕਿਲੇ ਵਿੱਚ ਤੇ ਬਾਕੀ ਦਾ ਕੰਮ ਪੂਰਾ ਕਰੋ ਧਿਆਨ ਸਿੰਘ ਨੂੰ ਬਾਹੋਂ ਫੜ ਕੇ ਸਰਦਾਰ ਲਹਿੜਾ ਸਿੰਘ ਕਿਲੇ ਵਿੱਚ ਦਾਖਲ ਹੋਇਆ ਸੰਧਾਵਲੀਆ ਦੀ ਫੌਜ ਕਿਲੇ ਦਾ ਬੂਹਾ ਮਲਖਲੀ 5000 ਫੌਜ ਸੰਦਾਵਾਲੀਏ ਪਹਿਲਾਂ ਹੀ ਕਿਲੇ ਵਿੱਚ ਦਾਖਲ ਕਰ ਛੱਡੀ ਸੀ ਲੈਣਾ ਸਿੰਘ ਤੇ ਧਿਆਨ ਸਿੰਘ ਅੱਗੇ-ਅੱਗੇ ਸ਼ਾਹੀ ਮਹਿਲ ਵੱਲ ਤੁਰੇ ਜਾ ਰਹੇ ਸਨ ਗਿਆਨੀ ਗੁਰਮukh ਸਿੰਘ ਤੇ ਅਜੀਤ ਸਿੰਘ ਦੋਵੇਂ ਮਗਰਮਗਰ ਸਨ ਸ਼ੀਸ਼ ਮਹਿਲ ਦੀ ਬਾਹਰਲੀ ਡਿਊਟੀ ਕੋਲ ਪਹੁੰਚੇ ਤਾਂ ਲੈਣਾ ਸਿੰਘ ਨੇ ਗੱਲ ਛੇੜੀ ਰਾਜਾ ਸਾਹਿਬ ਹੋ ਰਾਜ ਪ੍ਰਬੰਧ ਕਿਵੇਂ ਹੋਵੇਗਾ ਤਖਤ ਤੇ ਕੌਣ ਬੈਠੇਗਾ ਦਲੀਪ ਸਿੰਘ ਧਿਆਨ ਸਿੰਘ ਨੇ ਛੋਟਾ ਜਿਹਾ ਉੱਤਰ ਦਿੱਤਾ ਅਤੇ ਵਜ਼ੀਰ ਕੌਣ ਬਣੇਗਾ ਲੈਣਾ ਸਿੰਘ ਨੇ ਦੂਸਰਾ ਸਵਾਲ ਕੀਤਾ ਸਰਦਾਰ ਲੈਣਾ ਸਿੰਘ ਜੀ ਇਹ ਮਸਲਾ ਬਹੁਤ ਸੋਚਣ ਵਾਲਾ ਹੈ ਆਪ ਉਜ਼ਾਰਤ ਦਾ ਕੰਮ ਨਹੀਂ ਸੰਭਾਲ ਸਕੋਗੇ ਹਾਂ ਜ਼ਗੀਰਾ ਵਧਾ ਦਿੱਤੀਆਂ ਜਾਣਗੀਆਂ ਪੰਥ ਦੇ ਭਲੇ ਖਾਤਰ ਵਜ਼ਾਰਤ ਦਾ ਪਾਰ ਮੈਨੂੰ ਹੀ ਝੁਕਣਾ ਪਵੇਗਾ ਧਿਆਨ ਸਿੰਘ ਨੇ ਹੰਕਾਰ ਵਿੱਚ ਆ ਕੇ ਉੱਤਰ ਦਿੱਤਾ ਸੰਸਕ੍ਰਿਤ ਦਾ ਇੱਕ ਖਾਨ ਹੈ ਵਿਨਾਸ਼ ਕਾਲੇ ਵਿਪ੍ਰੇਤ ਉਭਦੀ ਨਾਸ ਦਾ ਸਮਾਂ ਆਉਂਦਾ ਹੈ ਤਾਂ ਮਤ ਮਾਰੀ ਜਾਂਦੀ ਹੈ ਸੋ ਆਖਰੀ ਸਮਾਂ ਆ ਪਹੁੰਚਿਆ ਕਰਕੇ ਧਿਆਨ ਸਿੰਘ ਸੰਧਾਵਲੀਆਂ ਦੀ ਚਾਲ ਨੂੰ ਸਮਝ ਨਾ ਸਕਿਆ ਇਹ ਸੁਣ ਕੇ ਕੋਲੋਂ ਗਿਆਨੀ ਗੁਰਮੁਖ ਸਿੰਘ ਨੇ ਕਿਹਾ ਰਾਜਾ ਜੀ ਪਲਾ ਇਹ ਕਿੱਧਰ ਦਾ ਨਿਆਏ ਹੈ ਜੇ ਕੜਾਹਿਆਂ ਨਵਾਂ ਲਾਉਣਾ ਹੈ ਤਾਂ ਕਟਸ਼ਾ ਪੁਰਾਣਾ ਕਿਉਂ ਰਹਿਣ ਦਿੱਤਾ ਜਾਵੇ ਅਰਥ ਸਾਫ ਸੀ ਕਿ ਜੇ ਮਹਾਰਾਜਾ ਨਵਾਂ ਬਣਾਉਣਾ ਹੈ ਤab ਵਜ਼ੀਰ ਪੁਰਾਣਾ ਕਿਉਂ ਰਹੇ ਗੱਬਰੂ ਅਜੀਤ ਸਿੰਘ ਨੇ ਪਿੱਛੋਂ ਗੋਲੀ ਮਾਰ ਕੇ ਧਿਆਨ ਸਿੰਘ ਨੂੰ ਉੱਥੇ ਹੀ ਢੇਰ ਕਰ ਦਿੱਤਾ ਚੰਦ ਮਿੰਡ ਤੜਪ ਕੇ ਧਿਆਨ ਸਿੰਘ ਨੇ ਪ੍ਰਾਣ ਤਿਆਗ ਦਿੱਤੇ ਉਸੇ ਵੇਲੇ ਬਾਲਕ ਦਲੀਪ ਸਿੰਘ ਨੂੰ ਲਿਆਂਦਾ ਗਿਆ ਗਿਆਨੀ ਗੁਰਮukh ਸਿੰਘ ਨੇ ਧਿਆਨ ਸਿੰਘ ਦੇ ਲਹੂ ਨਾਲ ਦਲੀਪ ਸਿੰਘ ਨੂੰ ਰਾਜ ਤਿਲਕ ਦਿੱਤਾ ਦਲੀਪ ਸਿੰਘ ਦੇ ਮਹਾਰਾਜਾ ਤੇ ਲੈਣਾ ਸਿੰਘ ਦੇ ਵਜ਼ੀਰ ਹੋਣ ਦਾ ਐਲਾਨ ਕੀਤਾ ਗਿਆ ਧੰਨਵਾਦ ਜੀ